ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਜਿਹੜੇ ਕੋਲ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ। ਤੇ ਪਹਿਲਾਂ ਵੀ ਆਪਾਂ ਇਸ ਘਰੋਂ ਇੱਕ ਵੀਡੀਓ ਬਣਾਈ ਸੀਗੀ ਜੀ। ਦੋ ਐਨੀਮਲ ਸੇਲ ਆ, ਇਹਨਾਂ 'ਚ ਇੱਕ ਤੋਕੜ ਆ ਜੀ ਤੇ ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਪੁਸ਼ਪਿੰਦਰਪਾਲ ਸ਼ਰਮਾ, ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਸੈਂਤੀ ਸੰਤਾਲੀ ਛੇ ਅਠਾਈ।
ਠੀਕ ਹੈ। ਜਿਹੜੀ ਬਾਈ ਪਹਿਲਾਂ ਦੋ ਗਾਂਆਂ ਦੀ ਵੀਡੀਓ ਪਾਈ, ਵਹਿ ਗਿਆ ਮਾਲ ਜੀ?
ਹਾਂਜੀ ਹਾਂਜੀ, ਤਾਂ ਘੰਟੇ 'ਚ ਹੀ ਵਗ ਗਈਆਂ ਸੀ ਬਾਈ।
ਠੀਕ, ਕਿੰਨੇ ਕੁ ਫੋਨ ਆ ਗਏ ਸੀਗੇ?
ਬਹੁਤ ਫੋਨ ਹਜੇ ਵੀ ਆਈ ਜਾਂਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਇੱਕ ਨੰਬਰ ਗੱਭਣ ਤੋਂ ਸ਼ੁਰੂ ਕਰ ਲਾਂਗੇ।
ਹਾਂਜੀ, ਇਹ ਬਾਈ ਦੂਜਾ ਸੂਆ, ਤੀਜੇ ਸੂਏ ਵਾਸਤੇ ਹੁਣ ਗੱਭਣ ਹੈ ਜੀ ਇਹ।
ਕਿੰਨਵਾਂ ਸੂਆ ਸੂਈ ਜੀ?
ਹੁਣ ਸੂਣਾ ਤੀਜੇ ਸੂਏ ਨੇ।
ਤੀਜੇ ਸੂਏ ਸੂਣਾ ਗਾ।
ਸੂਣਾ, ਹਾਂਜੀ ਹਾਂਜੀ।
ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਜੀ?
ਦਿਨ ਬਾਈ ਜੀ ਇਹ ਤਿੰਨ ਚਾਰ ਮਸੇ ਹੋ ਗਏ ਜੀ, ਕੱਲ ਦੇ ਦਿਨ ਪੂਰੇ ਹੋਏ ਆ ਇਹਦੇ।
ਠੀਕ ਹੈ ਜੀ, ਬਸ ਤਿਆਰੀ 'ਚ ਹੀ ਆ ਲਗਭਗ।
ਹਾਂਜੀ, ਤਿਆਰੀ ਜੀ ਆ। ਹਾਂਜੀ ਹਾਂਜੀ।
ਠੀਕ ਹੈ ਬਾਈ, ਕਿੰਨਾ ਕੁ ਪਾ ਜੂ ਦੁੱਧ ਜੀ?
ਦੁੱਧ ਬਾਈ ਆਪਣੀ ਰਿਸ਼ਤੇਦਾਰੀ ਚੋਂ ਲੈ ਕੇ ਆਂਦੀ ਹੈ, ਫੁੱਲ ਗਰੰਟੀ ਤੇ ਬਾਈ ਲੀਟਰ ਦੀ ਗਰੰਟੀ ਦੀ ਆਈ ਆ, ਆਪਾਂ ਪਰ ਵੀਹ ਕਹਿ ਕੇ ਦੇਵਾਂਗੇ ਜਿਹਨੇ ਲਈ ਆ ਇਹ।
ਠੀਕ ਹੈ, ਥਣਾਂ ਦੀ ਓਕੇ ਹੈ ਜੀ?
ਬਿਲਕੁਲ ਓਕੇ, ਸੀਲ ਠੰਡੀ ਬਹੁਤ ਜ਼ਿਆਦਾ ਹੈ ਜੀ।
ਠੀਕ ਠੀਕ ਹੈ ਜੀ, ਤੋਰ ਕੇ ਦਿਖਾ ਦਈਏ।
ਹਾਂ, ਕੋਈ ਵੀ ਬੰਦਾ ਆਵੇ ਹੱਥ ਲਾਉਣ ਵਾਲਾ, ਜਿਵੇਂ ਮਰਜ਼ੀ ਬਹਿ ਕੇ ਥੱਲੇ।
ਥਣਾਂ ਦੇ ਸਾਈਜ਼ ਬਹੁਤ ਸੋਹਣੇ, ਮੱਝਾਂ ਵਰਗਾ ਥਣ ਲੱਗਿਆ ਵਾ ਜੀ ਪੂਰਾ ਹੱਥੀ ਚਵਾਈ ਵਾਲਾ।
ਹਾਂ, ਸੀਲ ਠੰਡੀ ਬਹੁਤ ਆ ਜੀ।
ਸੀਲ ਸਾਊ ਕਰਮ ਵਾਲੀ ਦਾ ਅੰਤ ਕੋਈ ਨਹੀਂ। ਤੀਜਾ ਸੂਆ ਸੂੰਦੀ ਆ ਲਗਭਗ, ਬਾਈ ਕਹਿੰਦਾ ਤਿਆਰੀ 'ਚ ਹੀ ਆ, ਦਿਨ ਤਾਂ ਪੂਰੇ ਹੋ ਗਏ ਆ ਡੇਟ ਮੁਤਾਬਕ।
ਹਾਂਜੀ ਹਾਂਜੀ ਹਾਂਜੀ।
ਬਾਕੀ ਪਸ਼ੂ ਨਾ ਇੱਕ ਦੋ ਦਿਨ ਉੱਪਰ ਲੈ ਜਾਂਦਾ ਜੀ।
ਹਾਂਜੀ ਹਾਂਜੀ।
ਕ੍ਰੋਸ ਚ ਕਰਮ ਵਾਲੀ ਪੈਂਦੀ ਆ। ਦੁੱਧ ਬਾਈ ਦਸ ਤਾਂ ਚੰਗਾ ਪਾ ਜੂਗੀ ਤੇ ਫੈਟ ਤਾਂ ਚੰਗੀ ਆਉਣੀ ਆਉਣੀ ਆ। ਵੱਡਾ ਸ਼ਾਨਦਾਰ ਹਵਾਨਾ, ਬਾਈ ਕਿਲੋ ਦੀ ਬਾਈ ਕਹਿੰਦਾ ਗਾਰੰਟੀ ਤੇ ਆਈ ਆ, ਆਪਾਂ ਵੀਹ ਕਹਿ ਕੇ ਦੇਣੀ ਆ। ਅੱਗੇ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ। ਬਾਕੀ ਕੱਦ ਕਾਠ ਵੀ ਚੰਗਾ ਕਰਮ ਵਾਲੀ ਦਾ, ਸੰਭੀ ਪਲੀ ਚੰਗੀ ਆ ਜੀ। ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਮੁੱਲ ਬਾਈ ਪੈਂਹਠ ਹਜ਼ਾਰ ਰੁਪਈਆ, ਆਪਾਂ ਬਾਹਠ ਹਜ਼ਾਰ ਦੇਣੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ ਬਾਈ ਪੈਂਹਠ ਹਜ਼ਾਰ ਰੁਪਿਆ ਕਰਦੇ ਆ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਯੈਸ ਨੋ ਆ। ਜਿਹੜੀਆਂ ਹਵਾਨੇ ਚ ਵਾਲ ਢਿੱਲਾਂ ਤੁਸੀਂ ਦੇਖ ਰਹੇ ਹੋ, ਸਾਰੀਆਂ ਕੱਢ ਕੇ ਸੂਣਾ। ਥਣਾਂ ਦੇ ਸਾਈਜ਼ ਸੋਹਣੇ ਆ, ਨੇੜੇ ਤੋਂ ਚੈੱਕ ਕਰਾ ਦਿੰਦੇ, ਨਾ ਕੋਈ ਵਾਧੂ ਸ਼ਾਖ ਆ ਜੀ। ਚਾਰ ਹੀ ਥਣ ਆ, ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ ਆ। ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਲਓ ਜੀ। ਮੁੱਲ ਪੈਂਹਠ ਹਜ਼ਾਰ ਆ, ਬਾਹਠ ਹਜ਼ਾਰ ਦੀ ਯੈਸ ਨੋ ਆ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਇੱਕ ਬਾਈ ਦੀ ਤੋਕੜ ਗਾਂ ਵੀ ਸੇਲ ਆ। ਕਿੰਨਵਾਂ ਸੂਆ ਸੂਈ ਵੀ ਹੈ ਜੀ?
ਇਹ ਬਾਈ ਦੂਜੇ ਸੂਏ ਵੈੜ ਆਈ ਇਹ।
ਸੂਈ ਵੀ ਹੈ। ਕਿੰਨਾ ਟਾਈਮ ਹੋ ਗਿਆ ਸੂਈ ਦੇ?
ਹਾਂਜੀ ਹਾਂਜੀ। ਪਤਾ ਨਹੀਂ ਬਈ, ਆਪਾਂ ਅੱਜ ਹੀ ਲੈ ਕੇ ਆਂਦੀ ਆਪਾਂ ਸੁਬਾਹ ਹੀ ਅੱਜ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਨੈਟ ਜੋਕ ਕੇ ਦੇ ਦਾਂਗੇ?
ਦੁੱਧ ਅੱਠ ਕਿਲੋ ਦੱਸਿਆ ਜੀ ਉਹਨਾਂ ਨੇ। ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਏ ਆਈ ਵਗੈਰਾ ਹੋਈ ਹੈ ਜੀ?
ਕਿਵੇਂ?
ਏ ਆਈ ਵਗੈਰਾ
ਸਵਾ ਕੁ ਮਹੀਨੇ ਦੱਸਦੇ ਆ ਉਹ, ਬਾਕੀ ਸੀਲ ਠੰਡੀ ਇਹ ਵੀ ਬਹੁਤ ਹੈ।
ਯਾਨੀ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਅੱਠ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਵੀ ਪੰਜਾਬ ਵਾਲੀ।
ਹਾਂ, ਜਰਸੀ ਪੰਜਾਬ ਵਾਲੀ ਹੈ ਜੀ ਇਹ, ਵੱਡੇ ਕੱਦ ਵਾਲੀ ਹੈ, ਪੂਰੇ ਵਾਲੀ।
ਹਾਈਟ ਬਹੁਤ ਚੰਗੀ ਆ ਜੀ ਜਰਸੀ ਦੀ।
ਹਾਂਜੀ ਹਾਂਜੀ।
ਹਾਈਟ ਜਾਣੀ ਆ ਆਮ ਜਰਸੀ ਨਾਲੋਂ ਵੱਡੀ ਆ, ਵੱਡੀਆਂ ਚ ਆਪਾਂ ਕਹਿ ਸਕਦੇ ਆ ਵੱਡੀਆਂ ਜਰਸੀਆਂ।
ਹਾਂਜੀ, ਸੀਲ ਠੰਡੀ ਬਹੁਤ ਆ।
ਸੀਲ ਸਾਊ ਕਰਮ ਵਾਲੀ ਪੂਰੀ ਆ।
ਹਾਂ, ਪੂਰੀ ਠੰਡੀ ਹੈ ਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਚੈੱਕ ਕਰ ਸਕਦੇ ਹੋ ਆਪਾਂ, ਤੋਰ ਕੇ ਦਿਖਾ ਦੀ ਵੀਰੇ। ਦੂਜਾ ਸੂਆ ਸੂਈ ਆ ਜੀ, ਮਾਲਕਾਂ ਨੇ ਦੱਸਿਆ ਕਿ ਸਵਾ ਕੁ ਮਹੀਨਾ ਹੋ ਗਿਆ ਇਹ ਆਈ ਹੋਈ ਨੂੰ, ਪਰ ਆਪਾਂ ਖਾਲੀ ਮੰਨ ਕੇ ਬਾਈ ਕਹਿੰਦਾ ਲਈ ਆ ਤੇ ਖਾਲੀ ਮੰਨ ਕੇ ਹੀ ਦੇਣੀ ਆ।
ਹਾਂਜੀ।
ਥਣਾਂ ਦੇ ਸਾਈਜ਼ ਵੀ ਦਿਖਾ ਦਿੰਨੇ ਆ ਨੇੜੇ ਤੋਂ। ਚਾਰੇ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਦੇਖ ਸਕਦੇ ਆ, ਕੋਈ ਵਾਧੂ ਸ਼ਾਖ ਨਹੀਂ, ਚਾਰ ਹੀ ਥਣ ਆ, ਉਹ ਵੀ ਪੂਰੀ ਵਿੱਥੀ ਤੇ ਲੱਗੀ ਆ।
ਸੀਲ ਠੰਡੀ ਬਹੁਤ ਆ ਜੀ।
ਸੀਲ ਸਾਊ ਦਾ ਅੰਤ ਕੋਈ ਨਹੀਂ, ਚਾਹੇ ਜਵਾਕ ਚੋਈ ਜਾਣ ਜੀ।
ਹਾਂਜੀ ਹਾਂਜੀ।
ਥਣਾਂ ਦੀ ਜਮਾ ਓਕੇ ਆ ਬਾਈ, ਥਣਾਂ ਦੀ ਬਾਈ ਓਕੇ ਆ ਜਮਾ ਜੀ।
ਬਿਲਕੁਲ ਓਕੇ ਬਾਈ ਜੀ।
ਠੀਕ ਆ, ਇਹਦਾ ਮੁੱਲ ਜੀ?
ਇਹਦਾ ਮੁੱਲ ਅਠਾਈ ਹਜ਼ਾਰ ਰੁਪਏ ਜੀ, ਇਹ ਛੱਬੀ ਹਜ਼ਾਰ ਦੇ ਦਾਂਗੇ ਆਪਾਂ।
ਠੀਕ ਆ ਜੀ, ਮੁੱਲ ਬਾਈ ਇਹਦਾ ਅਠਾਈ ਹਜ਼ਾਰ ਰੁਪਿਆ ਕਰਦੇ ਆ, ਛੱਬੀ ਹਜ਼ਾਰ ਦੀ ਯੈਸ ਨੋ ਆ।
ਹਾਂਜੀ ਹਾਂਜੀ।
ਅੱਠ ਕਿਲੋ ਕੰਡੇ ਵਾਲਾ ਤਿਆਰ ਆ, ਤਸੱਲੀ ਤੁਸੀਂ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਬਾਕੀ ਜੇ ਗੱਭਣ ਰਹਿ ਗਈ ਉਹ ਅਗਲੇ ਦੇ ਕਰਮ ਆ ਜੀ। ਛ ਮੁੱਲ ਅਠਾਈ ਹਜ਼ਾਰ, ਛੱਬੀ ਹਜ਼ਾਰ ਦੀ ਯੈਸ ਨੋ ਆ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।